ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅਸੀਂ ਅੱਜ ਆਪ ਜੀ ਨਾਲ ਹੋਲਾ ਮਹੱਲਾ ਦਾ ਇਤਿਹਾਸ ਸਾਂਝਾ ਕਰਾਂਗੇ। ਹੋਲੇ ਮਹੱਲੇ ਦਾ ਆਗਾਜ਼ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੰਮਤ ਸਤਾਰਾਂ ਸੌ ਈਸਵੀ ਵਿੱਚ ਕੀਤਾ ਸੀ। ਉਸ ਵੇਲੇ ਦੇ ਹਾਲਾਤਾਂ ਨੂੰ ਦੇਖਦੇ ਹੋਏ ਗੁਰੂ ਜੀ ਨੇ ਖਾਲਸਾ ਖਾਲਸੇ ਨੂੰ ਸ਼ਸਤਰ ਵਿੱਦਿਆ ਤੇ ਯੁੱਧ ਕਰਨ ਵਿੱਚ ਨਿਪੁੰਨ ਬਣਾਉਣ ਦਾ ਬਣਾਉਣ ਲਈ ਗੁਰੂ ਜੀ ਨੇ ਦੋ ਦਲ ਬਣਾਏ ਸਨ। ਇਹਨਾਂ ਯੋਧਿਆਂ ਨੂੰ ਗੁਰੂ ਜੀ ਆਪ ਸਿਰੋਪਾਏ ਦੇ ਕੇ ਸਨਮਾਨਿਤ ਕਰਦੇ ਸਨ। ਇਹਨਾਂ ਦੀ ਸਾਰੀ ਟ੍ਰੇਨਿੰਗ ਕਿਲ੍ਹਾ ਹੋਲਗੜ੍ਹ ਵਿੱਚ ਵਿਖੇ ਹੋਈ ਸੀ। ਇਹਨਾਂ ਦੇ ਦੋ ਦਲਾਂ ਵਿੱਚੋਂ ਇੱਕ ਦਲ ਦੇ ਬਸਤਰ ਚਿੱਟੇ ਹੁੰਦੇ ਸਨ ਤੇ ਦੂਜੇ ਦਲ ਦੇ ਬਸਤਰ ਪੀਲੇ ਹੁੰਦੇ ਸਨ। ਇਹਨਾਂ ਦਾ ਇਹਨਾਂ ਦਲਾਂ ਦੇ ਆਪਸ ਵਿੱਚ ਮੁਕਾਬਲੇ ਕਰਾਏ ਜਾਂਦੇ ਸਨ ਤੇ ਗੁਰੂ ਜੀ ਆਪ ਵੀ ਇਹਨਾਂ ਵਿੱਚ ਭਾਗ ਲੈਂਦੇ ਸਨ ਤੇ ਯੁੱਧ ਦੇ ਦਾਅ ਪੇਚ ਇਹਨਾਂ ਯੋਧਿਆਂ ਨੂੰ ਸਮਝਾਉਂਦੇ ਸਨ। ਗੁਰੂ ਜੀ ਬਨਾਵਟੀ ਹਮਲੇ ਕਰਾਉਂਦੇ ਸਨ, ਪਰ ਕੋਈ ਸੱਟ ਚੋਟ ਮਾਰਨ ਦਾ ਮਕਸਦ ਨਹੀਂ ਸੀ। ਇਹ ਹੋਲਾ ਸ਼ਬਦ ਹੋਲੀ ਤੋਂ ਹੀ ਬਣਿਆ ਹੈ, ਜਿਸ ਦਾ ਮਤਲਬ ਹੈ ਹੱਲਾ ਤੇ ਮਹੱਲੇ ਦਾ ਮਤਲਬ ਹੈ ਜਗ੍ਹਾ। ਇਹ ਹੋਲਾ ਮਹੱਲਾ ਦੁਸ਼ਮਣ ਦੀ ਫੌਜਾਂ ਉੱਤੇ ਹਮਲਾ ਕਰਨ ਲਈ ਤਿਆਰ ਕੀਤਾ ਸੀ। ਇਹ ਮਹੱਲਾ ਹੋਲੀ ਦੇ ਇੱਕ ਦਿਨ ਇਹ ਹੋਲਾ ਮਹੱਲਾ ਹੋਲੀ ਤੋਂ ਇੱਕ ਦਿਨ ਬਾਅਦ ਕੱਢਿਆ ਜਾਂਦਾ ਹੈ, ਜਿਸ ਵਿੱਚ ਨਿਹੰਗ ਸਿੰਘ ਫੌਜਾਂ ਆਪਣੇ ਘੋੜਸਵਾਰੀ ਤੇ ਸ਼ਸਤਰ ਵਿੱਦਿਆ ਦੇ ਕਰਤੱਵ ਦਿਖਾਉਂਦੀਆਂ ਹਨ, ਜਿਸ ਨੂੰ ਇੱਕ ਮਹੱਲੇ ਦਾ ਰੂਪ ਵਿੱਚ ਕਿਹਾ ਜਾਂਦਾ ਹੈ। ਕਈ ਇਤਿਹਾਸਕਾਰ ਦਾ ਮੰਨਣਾ ਹੈ ਕਿ ਖੰਡੇ ਦੀ ਧਾਰ ਪਰ ਚੱਲਣਾ ਤੇ ਯੁੱਧ ਬੜੀ ਫੁਰਤੀ ਨਾਲ ਕਰਨਾ, ਇਹ ਹੱਲੇ ਦਾ ਮਤਲਬ ਹੈ ਤੇ ਮਹੱਲੇ ਦਾ ਮਤਲਬ ਜਿਸ ਜਗ੍ਹਾ ਪਰ ਟਿਕਾਣਾ ਕਰਨਾ, ਉਸ ਨੂੰ ਮਹੱਲਾ ਕਹਿੰਦੇ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮੁਗਲ ਰਾਜ ਵਿੱਚ ਦਬੇ ਕੁਚਲੇ ਹੋਏ ਲੋਕਾਂ ਨੂੰ ਇਕੱਠਿਆਂ ਕੀਤਾ ਤੇ ਖਾਲਸਾ ਪੰਥ ਸਜਾਇਆ, ਲੋਕਾਂ ਦੇ ਦਿਲਾਂ ਵਿੱਚੋਂ ਡਰ ਖਤਮ ਕੀਤਾ। ਉਹਨਾਂ ਉਹਨਾਂ ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ ਬੁਲਾ ਕੇ, ਇਕੱਠੇ ਕਰਕੇ ਸ਼ਸਤਰ ਵਿੱਦਿਆ ਤੇ ਘੋੜ ਸਵਾਰੀ ਵਰਗੇ ਗੁਣ ਸਿਖਾਏ। ਮੁਗਲਾਂ ਸ਼ਸਤਰ ਵਿੱਦਿਆ ਹਾਂ ਮੁਗਲਾਂ ਦਾ ਰੋਹਬ ਥੱਲੇ ਦਬ ਚੁੱਕੇ ਲੋਕਾਂ ਨੂੰ ਉੱਪਰ ਚੁੱਕਿਆ। ਇਸ ਤੋਂ ਬਾਅਦ ਸਤਾਰਾਂ ਸੌ ਇੱਕ ਈਸਵੀ ਨੂੰ ਗੁਰੂ ਜੀ ਨੇ ਹੋਲੀ ਤੋਂ ਬਦਲ ਕੇ ਹੋਲਾ ਮਹੱਲਾ ਦਾ ਰੂਪ ਦਿੱਤਾ ਤੇ ਕਿਹਾ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਹੈ। ਜਿਸ ਤੋਂ ਬਾਅਦ ਅਸੀਂ ਇਸ ਪਰੰਪਰਾ ਨੂੰ ਸਦੀ ਦਰ ਸਦੀ ਮਨਾਉਂਦੇ ਆ ਰਹੇ ਹਾਂ। ਇਹ ਪੁਰਬ ਹੋਲੀ ਤੋਂ ਇੱਕ ਦਿਨ ਬਾਅਦ ਮਨਾਉਂਦੇ ਹਾਂ, ਜਿਸ ਦਿਨ ਨਿਹੰਗ ਸਿੰਘ ਫੌਜਾਂ ਵੱਲੋਂ ਅਰਦਾਸ ਕੀਤੀ ਜਾਂਦੀ ਹੈ ਤੇ ਨੀਲੇ ਘੋੜੇ ਨੂੰ ਸ਼ਿੰਗਾਰ ਕੇ ਛੱਡ ਦਿੱਤਾ ਜਾਂਦਾ ਹੈ ਤੇ ਨਿਹੰਗ ਸਿੰਘ ਘੋੜੇ ਦੇ ਪਿੱਛੇ ਨਿਹੰਗ ਸਿੰਘ ਫੌਜਾਂ ਘੋੜੇ ਦੇ ਪਿੱਛੇ ਭੱਜਦੀਆਂ ਹਨ, ਜੋ ਇੱਕ ਯੁੱਧ ਦੀ ਤਰ੍ਹਾਂ ਮਹਿਸੂਸ ਹੁੰਦਾ ਹੈ। ਸ਼ਸਤਰ ਵਿੱਦਿਆ ਦੇ ਮਾਹਰ ਆਪਣੀ ਕਲਾ ਦਾ ਪ੍ਰਦਰਸ਼ਨ ਦਿਖਾਉਂਦੇ ਹਨ। ਦਸਮ ਪਿਤਾ ਦੀ ਫੌਜ ਸਿਪਾਹੀ ਜ਼ਿਆਦਾਤਰ ਨੀਲੇ ਵਸਤਰ ਹੀ ਪਹਿਨਦੇ ਹਨ। ਤਲਵਾਰ ਬਾਜੀ ਤੇ ਘੋੜ ਸਵਾਰੀ ਹੋਲਾ ਮਹੱਲਾ ਦੀ ਸ਼ਾਨ ਹੁੰਦੇ ਹਨ। ਹੋਲੀ ਦੇ ਤਿਉਹਾਰ ਦਾ ਸਿੱਖ ਧਰਮ ਨਾਲ ਕੋਈ ਸੰਬੰਧ ਨਹੀਂ ਹੈ। ਸਿੱਖਾਂ ਦਾ ਤਿਉਹਾਰ ਹੋਲਾ ਮਹੱਲਾ ਹੈ, ਨਾ ਕਿ ਹੋਲੀ। ਸਿੱਖ ਜੰਦੇ ਸਿੱਖ ਜਥੇਬੰਦੀਆਂ ਆਪਣੇ ਗੁਰੂ ਦੀ ਪਰੰਪਰਾ ਨੂੰ ਕਾਇਮ ਰੱਖਣ ਲਈ ਹੋਲਾ ਮਹੱਲਾ ਮਨਾਉਂਦੇ ਹਨ। ਹੋਲਾ ਮਹੱਲਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਹਰ ਸਾਲ ਮਨਾਇਆ ਜਾਂਦਾ ਹੈ। ਸਿੱਖ ਸੰਗਤਾਂ ਦੂਰ ਦੁਰਾਡਿਓਂ ਅਨੰਦਪੁਰ ਸਾਹਿਬ ਹੋਲਾ ਮਹੱਲਾ ਮਨਾਉਣ ਵਾਸਤੇ ਆਉਂਦੀਆਂ ਹਨ। ਇਹ ਹੈ ਹੋਲੇ ਮਹੱਲੇ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।